ਬੰਦਾ ਉਦੋਂ ਮਰਦਾ ਜਦੋਂ ਲੋਕਾਂ ਦਾ ਵਿਸ਼ਵਾਸ ਤੁਹਾਡੇ ਤੋਂ ਟੁੱਟ ਜਾਏ। ਅੱਜ ਲੋਕਾਂ ਦਾ ਵਿਸ਼ਵਾਸ ਅਸੀਂ ਗੁਆ ਬੈਠੇ ਹਾਂ ਜੀ। ਅਸੀਂ ਕਿਸੇ ਬੰਦੇ ਦੇ ਨਹੀਂ ਹੈ, ਅਸੀਂ ਪੰਥ ਦੇ ਹਾਂ, ਅਸੀਂ ਗ੍ਰੰਥ ਦੇ ਹਾਂ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ।
ਇਸ ਨੂੰ ਬਾਗੀ ਸੁਰ ਕਹੀਏ, ਕੀ ਨਾਮ ਦਈਏ?
ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀਸ਼ਾਲੀ ਬਣਾਉਣ ਦੀ ਇੱਕ ਮੁਹਿੰਮ ਕਹੀਏ। ਨਾ ਬਾਗੀ ਸੁਰ ਹੈ, ਨਾ ਹੀ ਇਹ ਕੋਈ ਬਗਾਵਤ ਹੈ।
ਕਹਿੰਦੇ ਸਾਰੇ BJP ਦੇ ਇਸ਼ਾਰਿਆਂ ਦੇ ਉੱਤੇ ਕੰਮ ਹੋ ਰਹੇ ਨੇ, ਉਹਨਾਂ ਨੇ ਤੁਹਾਨੂੰ BJP ਦੀ B team ਦੱਸਿਆ ਹੈ।
BJP ਦੀ ਇਹ 'ਚ ਕੀ ਗੱਲ ਆ ਗਈ? ਗੱਲਾਂ ਤਾਂ ਸਾਡੀਆਂ ਨੇ, ਗੱਲਾਂ ਤਾਂ ਲੋਕਾਂ ਦੀਆਂ ਨੇ, ਇਹ ਤੇ ਲੋਕਾਂ ਦੀ ਆਵਾਜ਼ ਹੈ। ਵੋਟਾਂ ਫਿਰ ਕਿਉਂ ਨਹੀਂ ਪੈਂਦੀਆਂ? ਜੇ ਤੁਸੀਂ ਸਹੀ ਸੀ ਅਕਾਲੀ ਦਲ ਦੇ, ਤੇ ਲੋਕਾਂ ਨੇ BJP ਨੂੰ ਵੋਟਾਂ ਪਾਤੀਆਂ, ਕਾਂਗਰਸ ਨੂੰ ਵੋਟਾਂ ਪਾਤੀਆਂ, Aam Aadmi Party ਨੂੰ ਵੋਟਾਂ ਪਾਤੀਆਂ, ਸਾਨੂੰ ਨਹੀਂ ਚੱਲਿਆ।
ਪੰਥ ਨੂੰ ਕਮਜ਼ੋਰ ਕਰ ਰਹੇ ਹੋ ਤੁਸੀਂ, ਉਹਨਾਂ ਦੀ ਤਾਕਤਾਂ ਦੇ ਉੱਤੇ, BJP ਦੀ ਤਾਕਤਾਂ ਦੇ ਉੱਤੇ ਕਹਿੰਦੇ ਕਿ ਇਹ ਵੰਡੀਆਂ ਪਾਉਣ ਦਾ ਕੰਮ ਕਰ ਰਹੇ ਨੇ, ਇਹ ਧੜੇਬਾਜ਼ੀਆਂ ਕਰ ਰਹੇ ਨੇ, ਤੋੜਨ ਦੀ ਕੋਸ਼ਿਸ਼ਾਂ ਕਰ ਰਹੇ
ਕੀ ਪੰਥ ਜਿਹੜਾ ਉੱਥੇ ਕੁਝ ਬੰਦਿਆਂ ਦੀ ਪੰਡ ਬੰਨ੍ਹ ਕੇ ਤਕੜਾ ਹੋਣਾ? ਪੰਥ ਉਦਣ ਤਕੜਾ ਹੋਣਾ ਜੋ ਪੰਥ ਦੀ ਆਵਾਜ਼, ਪੰਥ ਦੀ ਸੋਚ, ਪੰਥ ਦੀ ਵਿਚਾਰਧਾਰਾ, ਪੰਥ ਦੇ ਸਿਧਾਂਤ, ਪੰਥ ਦਾ ਫਲਸਫਾ ਜਿਹੜਾ ਹੈ ਉਹ ਦੁਨੀਆ ਵਿੱਚ ਪਰਪੱਕ ਹੋਏ।
ਨੇ। ਜੇ Sukhbir Singh Badal ਅਸਤੀਫਾ ਦਿੰਦੇ ਨੇ, ਕੋਈ ਹੋਰ ਆਉਂਦਾ ਹੈ, ਤਾਂ ਕੌਣ ਹੈ ਜਿਹੜਾ ਅਕਾਲੀ ਦਲ ਨੂੰ ਲੀਡ ਕਰ ਸਕਦਾ? ਤੁਹਾਨੂੰ ਕੋਈ ਚਿਹਰਾ ਨਜ਼ਰ ਆਉਂਦਾ ਹੈ? ਤਾਂ ਕਮੇਟੀ ਇਨ ਬਿਨ ਲਾਗੂ ਨਹੀਂ ਹੋਈ ਤੁਹਾਡੇ ਕਹਿਣ ਦਾ?
ਇੱਕ ਵੀ ਲਾਗੂ ਨਹੀਂ ਹੋਈ, ਇੱਕ ਵੀ ਚੀਜ਼ ਲਾਗੂ ਨਹੀਂ ਹੋਈ। ਹਾਂ, ਇੰਨੀ ਕੁ ਹੋਈ ਸੀ ਕਿ ਉਹਨਾਂ ਨੇ ਕਿਹਾ ਸੀ ਸਟਰਕਚਰ ਭੰਗ ਕਰਕੇ ਦੁਬਾਰਾ ਬਣਾਇਆ ਜਾਵੇ। ਬਾਦਲ ਸਾਹਿਬ ਨੇ ਭੰਗ ਤੇ ਕਰਤਾ, ਆਪਣੇ ਆਪ ਨੂੰ ਭਾਵੇਂ ਉੱਦਾਂ ਹੀ ਰੱਖਿਆ ਮਹਿਫੂਜ਼, ਲੇਕਿਨ ਉਹ ਭੰਗ ਕਰਕੇ ਫਿਰ ਨੋਮੀਨੇਟ ਕਰ ਦਿੱਤਾ।
ਕੀ ਝੁੰਡਾ ਕਮੇਟੀ ਦੇ ਵਿੱਚ ਅਸਤੀਫੇ ਦੀ ਗੱਲ ਸੀ?
ਚਲੋ ਮੰਨ ਲਓ ਉਸ ਵੇਲੇ ਨਹੀਂ ਲਾਗੂ ਕੀਤਾ, ਪਰ ਹੁਣ ਤੇ ਕਮ ਸੇ ਕਮ ਸੋਚਣਾ ਚਾਹੀਦਾ ਵੀ ਲੋਕੀ ਸਾਨੂੰ ਅੱਜ ਵੀ ਨਹੀਂ ਪ੍ਰਵਾਨ ਕਰਨ ਦੇ। ਇਹਦੇ ਕਾਰਨ ਕੀ ਹੈ? ਜੜ੍ਹਾਂ ਕਿੱਥੇ ਨੇ ਇਹਦੀਆਂ? ਲੋਕਾਂ 'ਚ ਕਿਉਂ ਨਹੀਂ ਸਾਡਾ ਵਿਸ਼ਵਾਸ ਆ ਰਿਹਾ? ਲੋਕੀ ਕਿਹੜੀਆਂ ਗੱਲਾਂ ਤੋਂ ਤੰਗ ਹੈ, ਕਿਹੜੀਆਂ ਗੱਲਾਂ ਤੋਂ ਦੁਖੀ ਹੈ? ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਮਾਂ ਪਾਰਟੀ ਕਹਿੰਦੇ ਸੀ, ਅੱਜ ਉਹ ਸਾਡੇ ਤੋਂ ਦੂਰੀ ਬਣਾ ਕੇ ਬੈਠ ਗਏ ਹੈ। ਦੁੱਖ ਇਸ ਗੱਲ ਦਾ।
ਮਾਰ ਕਿਸ ਗੱਲ ਤੋਂ ਖਾ ਰਹੇ ਹੋ ਤੁਸੀਂ? ਕਿਹਾ ਮਾਰ ਖਾ ਰਹੇ ਹਾਂ ਅਸੀਂ, ਮਾਰ ਕਿਸ ਗੱਲ ਦੀ ਤੁਹਾਨੂੰ?
ਆਸਾਂ ਅਸੀਂ ਲੈ ਕੇ ਤੁਰੇ ਸੀ, ਜਿਹੜੀਆਂ ਉਮੀਦਾਂ ਲੈ ਕੇ ਤੁਰੇ ਸੀ, ਜਿਸ ਮਿਸ਼ਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ, ਅੱਜ ਉਹ ਪੂਰਾ ਨਹੀਂ ਹੋ ਰਿਹਾ। ਕਿੰਨੀ ਵਾਰੀ ਕਿਹਾ, ਸਾਰਿਆਂ ਨੇ ਕਿਹਾ ਵੀ ਚਲੋ ਇਸ ਤਰ੍ਹਾਂ ਕਰੋ, ਸਾਰੇ ਇਕੱਠੇ ਹੋ ਕੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਢਹਿ ਹੋ ਕਰਕੇ ਆਪਣੇ ਆਪ ਨੂੰ, ਤੇ ਅਸੀਂ ਉੱਥੇ ਜਾ ਕੇ ਮਾਫੀ ਮੰਗ ਲਈਏ। ਆਪੇ ਕੌਮ ਜਿਹੜੀ ਹੈ, ਕਹਿੰਦੇ ਬਖਸ਼ਣਹਾਰ ਹੈ।
ਇਹਨਾਂ ਅੱਗੇ ਵੀ ਬਹੁਤ ਵਾਰ ਹੋ ਚੁੱਕੀਆਂ ਨੇ, ਕਿੰਨੀ ਵਾਰ ਪਹਿਲਾਂ Sukhbir Singh Badal, ਪ੍ਰਕਾਸ਼ ਸਿੰਘ ਬਾਦਲ ਹੋਣੀ ਜਾ ਕੇ ਮਾਫੀਆਂ ਮੰਗ ਚੁੱਕੇ ਨੇ। ਅਜਿਹੀ ਕਿਹੜੀ ਮਾਫੀ ਹੈ ਜਿਹੜੀ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਜਾਂ ਤੁਹਾਡਾ ਗਰੁੱਪ? ਅਕਾਲੀ ਦਲ ਦੋ ਫਾੜ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਅਕਾਲੀ ਦਲ ਦੇ ਵਿੱਚ ਬਾਗੀ ਸੁਰ ਹੁਣ ਉੱਠਣੇ ਸ਼ੁਰੂ ਹੋ ਰਹੇ ਨੇ। Bibi Jagir Kaur ਉਹਨਾਂ ਨੇ ਅੱਜ ਜਲੰਧਰ ਦੇ ਵਿੱਚ ਇੱਕ ਵੱਡੀ ਬੈਠਕ ਕੀਤੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਅਸਤੀਫਾ Sukhbir Singh Badal ਦਾ ਮੰਗਿਆ ਔਰ ਉਸ ਦੇ ਨਾਲ ਹੋਰ ਕੁਝ ਕਿਹੜੀਆਂ ਗੱਲਾਂ ਰੱਖੀਆਂ ਨੇ, ਗੱਲਬਾਤ ਕਰਦੇ ਹਾਂ। Bibi Jagir Kaur ਹੋਣੀ ਸਾਡੇ ਨਾਲ ਮੌਜੂਦ ਨੇ। ਬੀਬੀ ਜੀ, ਇਹਨੂੰ ਬਗਾਵਤ ਕਹੀਏ, ਇਸ ਨੂੰ ਬਾਗੀ ਸੁਰ ਕਹੀਏ, ਕੀ ਨਾਮ ਦਈਏ?
ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀਸ਼ਾਲੀ ਬਣਾਉਣ ਦੀ ਇੱਕ ਮੁਹਿੰਮ ਕਹੀਏ। ਨਾ ਬਾਗੀ ਸੁਰ ਹੈ, ਨਾ ਹੀ ਇਹ ਕੋਈ ਬਗਾਵਤ ਹੈ। ਇਹ ਸ਼੍ਰੋਮਣੀ ਅਕਾਲੀ ਦਲ ਕਿੱਦਾਂ ਸਟਰੈਂਥਨਿੰਗ ਹੋ ਸਕਦਾ, ਇਹਦੀ ਸ਼ੁਰੂਆਤ ਹੈ, ਕਿਉਂਕਿ ਅਸੀਂ ਬੜੇ ਲੰਬੇ ਸਮੇਂ ਤੋਂ ਮਾਰ ਖਾ ਰਹੇ ਹਾਂ।
ਔਰ ਸਭ ਤੋਂ ਵੱਡਾ ਦੁੱਖ ਜਿਹੜਾ ਇਹ ਹੈ, ਮੈਂ ਕਹਿੰਦੀ ਸਰਕਾਰਾਂ ਬਣਨ ਜਾਂ ਨਾ ਬਣਨ ਉਹ ਵੱਖਰੀ ਗੱਲ ਹੈ, ਅਸੀਂ ਜਿੱਤੀਏ ਨਾ ਜਿੱਤੀਏ ਉਹ ਇੱਕ ਵੱਖਰੀ ਗੱਲ ਹੈ, ਲੇਕਿਨ ਜਿਹੜੀ ਪਬਲਿਕ ਜਾਂ ਸਿੱਖ ਸੋਚ, ਸਿੱਖ ਵਿਚਾਰਧਾਰਾ ਜਾਂ ਸਿਧਾਂਤਕ ਲੋਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਰੀੜ੍ਹ ਦੀ ਹੱਡੀ ਕਹਿੰਦੇ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਮਾਂ ਪਾਰਟੀ ਕਹਿੰਦੇ ਸੀ, ਅੱਜ ਉਹ ਸਾਡੇ ਤੋਂ ਦੂਰੀ ਬਣਾ ਕੇ ਬੈਠ ਗਏ ਹੈ। ਦੁੱਖ ਇਸ ਗੱਲ ਦਾ।
ਮਾਰ ਕਿਸ ਗੱਲ ਤੋਂ ਖਾ ਰਹੇ ਹੋ ਤੁਸੀਂ? ਕਿਹਾ ਮਾਰ ਖਾ ਰਹੇ ਹਾਂ ਅਸੀਂ, ਮਾਰ ਕਿਸ ਗੱਲ ਦੀ ਤੁਹਾਨੂੰ ਪੈ ਰਹੀ ਹੈ?
ਬਹੁਤ ਮਾਰ ਪੈ ਰਹੀ ਹੈ ਕਿਉਂਕਿ ਉਹ ਲੋਕ ਮਹਿਸੂਸ ਕਰਦੇ ਹੈ ਕਿ ਜਿਹੜੇ ਆਸਾਂ ਅਸੀਂ ਲੈ ਕੇ ਤੁਰੇ ਸੀ, ਜਿਹੜੀਆਂ ਉਮੀਦਾਂ ਲੈ ਕੇ ਤੁਰੇ ਸੀ, ਜਿਸ ਮਿਸ਼ਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ, ਅੱਜ ਉਹ ਪੂਰਾ ਨਹੀਂ ਹੋ ਰਿਹਾ। ਕਿਉਂਕਿ ਲੋਕਾਂ ਦੇ ਮਨ 'ਚ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਦੇਸ਼ ਹੈ ਉਹ ਪੰਥ, ਪੰਜਾਬ, ਦੇਸ਼, ਗੁਰਦੁਆਰੇ ਦੀ ਸੇਵਾ ਸੰਭਾਲ ਤੇ ਸਿੱਖ ਰਹਿਤ ਮਰਿਆਦਾ ਦਾ ਪ੍ਰਚਾਰ ਪ੍ਰਸਾਰ। ਹੁਣ ਜਦੋਂ ਅਸੀਂ ਇੱਥੋਂ ਹੀ ਪਿੱਛੇ ਹੋ ਗਏ, ਜਿਸ ਦਾ ਆਧਾਰ ਸੀ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਅਸੀਂ ਵੰਡੀਆਂ 'ਚ ਪੈ ਗਏ। ਜਿਸ ਦਾ ਉਦੇਸ਼ ਸੀ ਸਭੇ ਸਾਂਝੀਵਾਲ ਸਦਾਈ ਤੁਧ ਕੋਈ ਨਾ ਦਿਸੈ ਬਾਹਰਾ ਜੀਓ। ਇਹ ਸਾਰੀਆਂ ਗੱਲਾਂ ਜਿਹੜੀਆਂ ਸੀ ਸਰਬੱਤ ਦੇ ਭਲੇ ਦੀਆਂ ਗੱਲਾਂ ਸੀ, ਉੱਥੋਂ ਅਸੀਂ ਜੇ ਦੂਰੀ ਬਣੀ ਹੈ, ਸਾਡਾ ਆਧਾਰ ਕਮਜ਼ੋਰ ਹੋ ਗਿਆ, ਤੇ ਮੈਂ ਸਮਝਦੀ ਹਾਂ ਕਿ ਲੋਕ ਸਾਡੇ ਤੋਂ ਦੂਰੀ ਬਣਾ ਗਏ। ਅੱਜ ਚਿੰਤਾ ਹੈ ਕਿ ਇਹ ਲੋਕ ਵਾਪਸ ਘਰ ਵਿੱਚ ਕਿੱਦਾਂ ਲਿਆਉਣੇ ਆ। ਵਾਪਸ ਲਿਆਉਣ ਵਾਸਤੇ ਅਸੀਂ ਪਿਛਲੀ ਵਾਰ ਕਮੇਟੀ ਬਣਾਈ ਜਿਹਨੂੰ ਝੁੰਦਾ ਕਮੇਟੀ ਕਹਿੰਦੇ ਸੀ, ਔਰ ਉਹ ਝੁੰਦਾ ਕਮੇਟੀ ਪਿੰਡ-ਪਿੰਡ ਗਏ, ਹਰ ਹਲਕੇ 'ਚ ਗਏ, ਹਰ ਇੱਕ ਦੀ ਆਵਾਜ਼ ਸੁਣੀ ਔਰ ਜਾ ਕੇ ਲਿਖਤੀ ਰੂਪ ਵਿੱਚ ਉਹਨਾਂ ਨੇ ਪੂਰੀ ਰਿਪੋਰਟ ਦਿੱਤੀ ਕਿ ਲੋਕਾਂ ਦੀ ਆਵਾਜ਼ ਹੈ। ਉਹ ਕਹਿੰਦੇ ਸੀ ਜੇ ਤੁਸੀਂ ਪੂਰੀ ਨਾ ਕੀਤੀ ਤੇ ਅਸੀਂ ਮੁੜ ਕੇ ਤੁਹਾਡੇ ਨਾਲ ਤੁਰਨਾ ਹੀ ਨਹੀਂ। ਔਰ ਦੁੱਖ ਦੀ ਗੱਲ ਇਹ ਹੈ ਕਿ ਕਾਡਰ ਹੈ ਉਹ ਨਹੀਂ ਖਤਮ ਹੋਇਆ, ਉਹ ਕਾਡਰ ਭਾਵੇਂ ਨਾਲ ਤੁਰਿਆ ਫਿਰੇ ਤੇ ਭਾਵੇਂ ਘਰ ਬੈਠਾ ਹੋਵੇ, ਪਰੇਸ਼ਾਨ ਹੈ।
ਝੁੰਦਾ ਕਮੇਟੀ ਇਨ ਬਿਨ ਲਾਗੂ ਨਹੀਂ ਹੋਈ, ਤੁਹਾਡੇ ਕਹਿਣ ਦਾ ਮਤਲਬ?
ਇੱਕ ਵੀ ਲਾਗੂ ਨਹੀਂ ਹੋਈ, ਇੱਕ ਵੀ ਚੀਜ਼ ਲਾਗੂ ਨਹੀਂ ਹੋਈ। ਹਾਂ, ਇੰਨੀ ਕੁ ਹੋਈ ਸੀ ਕਿ ਉਹਨਾਂ ਨੇ ਕਿਹਾ ਸੀ ਸਟਰਕਚਰ ਭੰਗ ਕਰਕੇ ਦੁਬਾਰਾ ਬਣਾਇਆ ਜਾਵੇ। ਬਾਦਲ ਸਾਹਿਬ ਨੇ ਭੰਗ ਤੇ ਕਰਤਾ, ਆਪਣੇ ਆਪ ਨੂੰ ਭਾਵੇਂ ਉੱਦਾਂ ਹੀ ਰੱਖਿਆ ਮਹਿਫੂਜ਼, ਲੇਕਿਨ ਉਹ ਭੰਗ ਕਰਕੇ ਫਿਰ ਨੋਮੀਨੇਟ ਕਰ ਦਿੱਤਾ ਆਪ ਹੀ। ਸੋ ਇਹ ਚੀਜ਼ਾਂ ਦੇ ਵਿੱਚ ਵੀ ਨਾ ਕੋਈ ਸਿੰਸੈਰਿਟੀ ਦੇਖੀ ਗਈ,
ਹਾਲਾਂਕਿ ਇਸ ਚੀਜ਼ ਦਾ ਇਹ ਜ਼ਰੂਰ ਕਿਹਾ ਜਾਂਦਾ ਹੈ ਕਿ ਝੁੰਡਾ ਕਮੇਟੀ ਦੇ ਵਿੱਚ ਇਹ ਗੱਲ ਸੀ ਕਿ Sukhbir Singh Badal ਅਸਤੀਫਾ ਦੇਣ। ਹਾਲਾਂਕਿ ਝੁੰਡਾ ਸਾਹਿਬ ਹੁਣੀ ਕਹਿੰਦੇ ਨੇ ਕਿ ਅਜਿਹੀ ਕੋਈ ਗੱਲ ਨਹੀਂ ਹੈ। ਬਾਕੀ ਜਿਹੜੀ ਉਹਨਾਂ ਦੀ ਕੋਰ ਕਮੇਟੀ ਉਹਨਾਂ ਦੀ ਜੁੰਡਲੀ ਆ, ਉਹ ਕਹਿੰਦੀ ਹੈ ਕਿ ਅਸਤੀਫੇ ਦੀ ਕੋਈ ਗੱਲ ਨਹੀਂ ਹੈ। ਕੀ ਝੁੰਡਾ ਕਮੇਟੀ ਦੇ ਵਿੱਚ ਅਸਤੀਫੇ ਦੀ ਗੱਲ ਸੀ?
ਬੜਾ ਅਫਸੋਸ ਹੈ ਕਿ ਜਿਹੜਾ ਝੁੰਦਾ ਕਮੇਟੀ ਦੇ ਵਿੱਚ ਚੇਅਰਮੈਨ ਝੁੰਦਾ ਸਾਹਿਬ ਹੋਣ, ਉਸ ਵੇਲੇ ਜੇ ਇਹ ਗੱਲ ਇਹ ਕਹਿਣ, ਕਿਉਂਕਿ ਇਹਨਾਂ ਨੇ ਆਪ ਕਹਿ ਕੇ ਉਹਨਾਂ ਨੂੰ ਕਟਾਇਆ ਸੀ ਵੀ ਨਾਂ ਨਾ ਪਾਓ, ਇਹ ਲਿਖ ਦਿਓ ਕਿ ਸੀਨੀਅਰ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਵਿੱਚ ਪ੍ਰਧਾਨ ਤੋਂ ਸ਼ੁਰੂ ਹੁੰਦੀ ਹੈ। ਅਸੀਂ ਕਿਹਾ ਸੀ ਵੀ ਅਸੀਂ ਅਸਤੀਫੇ ਦੇ ਦਿੰਦੇ ਕੋਰ ਕਮੇਟੀ ਵਾਲੇ ਸੀਨੀਅਰ ਮੀਤ ਪ੍ਰਧਾਨ ਸਾਰੇ, ਪਰ ਉਹ ਤੇ ਸਾਰਾ ਕੁਝ ਭੰਗ ਹੀ ਹੋ ਗਿਆ। ਤੇ ਫਿਰ ਜਦੋਂ ਅਸੀਂ ਬੈਠੇ ਹਾਂ, ਮੈਂ ਕਹਿੰਦੀ ਹਾਂ ਕਿ ਚਲੋ ਮੰਨ ਲਓ ਉਸ ਵੇਲੇ ਨਹੀਂ ਲਾਗੂ ਕੀਤਾ, ਪਰ ਹੁਣ ਤੇ ਕਮ ਸੇ ਕਮ ਸੋਚਣਾ ਚਾਹੀਦਾ ਵੀ ਲੋਕੀ ਸਾਨੂੰ ਅੱਜ ਵੀ ਨਹੀਂ ਪ੍ਰਵਾਨ ਕਰਨ ਦੇ। ਇਹਦੇ ਕਾਰਨ ਕੀ ਹੈ? ਜੜ੍ਹਾਂ ਕਿੱਥੇ ਨੇ ਇਹਦੀਆਂ? ਲੋਕਾਂ 'ਚ ਕਿਉਂ ਨਹੀਂ ਸਾਡਾ ਵਿਸ਼ਵਾਸ ਆ ਰਿਹਾ? ਲੋਕੀ ਕਿਹੜੀਆਂ ਗੱਲਾਂ ਤੋਂ ਤੰਗ ਹੈ, ਕਿਹੜੀਆਂ ਗੱਲਾਂ ਤੋਂ ਦੁਖੀ ਹੈ?
ਧਾਰਮਿਕ ਸੰਸਥਾ ਸਾਡੀ ਖਤਮ ਹੁੰਦੀ ਜਾ ਰਹੀ ਹੈ। ਧਾਰਮਿਕ ਸੰਸਥਾ ਤੇ ਵਿਸ਼ਵਾਸ ਟੁੱਟ ਗਿਆ ਲੋਕਾਂ ਦਾ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕੋਈ ਤਾਕਤ, ਕੋਈ ਸ਼ਕਤੀ ਕੁਰਸੀ ਦੀ ਪ੍ਰਵਾਨ ਨਹੀਂ ਕਰ ਰਹੀ। ਉਹਦਾ ਸਾਰਾ ਹੀ ਜੋ ਆਧਾਰ ਸੀ, ਇਮੇਜ ਸੀ, ਉਹ ਖਤਮ ਹੁੰਦਾ ਜਾ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਕੋਈ ਆਵਾਜ਼ ਉਹ ਦਿੰਦੇ ਹੈ ਤੇ ਕੋਈ ਸੁਣਨ ਨੂੰ ਤਿਆਰ ਨਹੀਂ। ਇਹ ਅੱਜ ਸਾਰੀਆਂ ਕਮਜ਼ੋਰੀਆਂ ਕਿਉਂ ਆਈਆਂ, ਇਸ ਗੱਲ ਦੀ ਚਿੰਤਾ ਹੈ। ਫਿਰ ਅਸੀਂ ਮਹਿਸੂਸ ਕੀਤਾ ਸਾਰਿਆਂ ਨੇ ਕਿ ਜੇ ਇਹ ਨਹੀਂ ਗੱਲ ਸੁਣਦੇ, ਅਸੀਂ ਕਿੰਨੇ ਤੁਹਾਡੇ ਸਾਹਮਣੇ ਕਿੰਨੀ ਵਾਰੀ ਕਿਹਾ, ਸਾਰਿਆਂ ਨੇ ਕਿਹਾ ਵੀ ਚਲੋ ਇਸ ਤਰ੍ਹਾਂ ਕਰੋ, ਸਾਰੇ ਇਕੱਠੇ ਹੋ ਕੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਢਹਿ ਹੋ ਕਰਕੇ ਆਪਣੇ ਆਪ ਨੂੰ, ਤੇ ਅਸੀਂ ਉੱਥੇ ਜਾ ਕੇ ਮਾਫੀ ਮੰਗ ਲਈਏ। ਆਪੇ ਕੌਮ ਜਿਹੜੀ ਹੈ ਕਹਿੰਦੇ ਬਖਸ਼ਣਹਾਰ ਹੈ।
ਪਰ ਮਾਫੀਆਂ ਤਾਂ ਅੱਗੇ ਵੀ ਬਹੁਤ ਵਾਰ ਹੋ ਚੁੱਕੀਆਂ ਨੇ, ਕਿੰਨੀ ਵਾਰ ਪਹਿਲਾਂ Sukhbir Singh Badal, ਪ੍ਰਕਾਸ਼ ਸਿੰਘ ਬਾਦਲ ਹੋਣੀ ਜਾ ਕੇ ਮਾਫੀਆਂ ਮੰਗ ਚੁੱਕੇ ਨੇ। ਅਜਿਹੀ ਕਿਹੜੀ ਮਾਫੀ ਹੈ ਜਿਹੜੀ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਜਾਂ ਤੁਹਾਡਾ ਗਰੁੱਪ ਮੰਗਵਾਉਣਾ ਚਾਹੁੰਦਾ?
ਕੌਮ ਦੀ ਮਾਫੀ ਇਸ ਤਰ੍ਹਾਂ ਨਹੀਂ ਹੁੰਦੀ। ਕੌਮ ਕੋਲੋਂ ਮਾਫੀ ਮੰਗਣ ਦਾ ਇੱਕ ਢੰਗ ਹੈ, ਕਿਉਂਕਿ ਕੌਮ ਦੀ ਜਿਹੜੀ ਸਭ ਤੋਂ ਸਰਬੋੱਚ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ। ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਕੋਈ ਵਿਧੀ ਵਿਧਾਨ ਅਨੁਸਾਰ ਸਾਹਮਣੇ ਪੇਸ਼ ਹੋ ਕੇ ਜਥੇਦਾਰ ਜੀ ਕੋਲ ਆਪਣਾ ਪੱਖ ਰੱਖਾਂਗੇ, ਉਹ ਸਾਨੂੰ ਕੀ ਹਦਾਇਤ ਕਰਦੇ ਆ ਉਹਨੂੰ ਸੁਣਾਂਗੇ, ਫਿਰ ਉਹਦੀ ਪਾਲਣਾ ਕਰਾਂਗੇ।
ਕੀ ਤਨਖਾਹ ਲਾਉਂਦੇ ਨੇ?
ਕੀ ਤਨਖਾਹ ਲਾਉਣ ਨਾ ਲਾਉਣ, ਉਹ ਬਾਅਦ ਦੀ, ਉਹ ਉਹਨਾਂ ਦੀ ਮਰਜ਼ੀ ਹੈ। ਉਹ ਕਿੱਥੇ ਕੁ ਸਾਨੂੰ ਰੱਖਦੇ ਆ, ਕਿੱਡਾ ਕੁ ਦੋਸ਼ ਕੱਢਦੇ ਆ, ਕਿੱਡੀ ਗਲਤੀ। ਪਰ ਅਸੀਂ ਕਿਹਾ ਕਿ ਜੇ ਉਦੋਂ ਗਲਤੀਆਂ ਹੋਈਆਂ, ਭਾਵੇਂ ਅਸੀਂ ਵਿੱਚ ਸ਼ਾਮਲ ਸੀ ਜਾਂ ਨਹੀਂ ਸ਼ਾਮਲ ਸੀ, ਸਾਨੂੰ ਨਹੀਂ ਪਤਾ ਕਿ ਰਾਮ ਰਹੀਮ ਨੂੰ ਕਿਸ ਕਾਰਨ ਮਾਫ ਕੀਤਾ ਗਿਆ, ਸਾਨੂੰ ਨਹੀਂ ਪਤਾ ਕਿ ਉਹ ਕਾਰਵਾਈਆਂ ਜਿਹੜੀਆਂ ਸੀ ਡਿਲੇ ਕਿਉਂ ਹੋਈਆਂ, ਪਰ ਅਸੀਂ ਕਮ ਸੇ ਕਮ ਪਾਰਟੀ ਦੇ ਵਿੱਚ ਸੀ, ਅਸੀਂ ਕਮ ਸੇ ਕਮ ਸਰਕਾਰ ਦੇ ਵਿੱਚ ਸੀ, ਅਸੀਂ ਉਹਨਾਂ ਦੇ ਨਾਲ ਰਹੇ ਹਾਂ। ਜੇ ਅਸੀਂ ਸੁਣ ਕੇ ਅੱਖਾਂ ਮੀਚ ਲਈਆਂ, ਜੇ ਅਸੀਂ ਦੇਖ ਕੇ ਅੱਖਾਂ ਮੀਚ ਲਈਆਂ, ਜੇ ਅਸੀਂ ਚੁੱਪ ਰਹੇ ਸੁਣ ਕੇ, ਇਹਦਾ ਮਤਲਬ ਵੀ ਅਸੀਂ ਕੰਨ ਵੀ ਬੋਲੇ ਕਰ ਲਏ, ਅੱਖਾਂ ਵੀ ਮੀਚ ਕੇ ਬਹਿ ਗਏ, ਮੂੰਹ ਵੀ ਚੁੱਪ ਕਰ ਗਿਆ। ਅਸੀਂ ਸਮਝਦੇ ਅਸੀਂ ਵੀ ਦੋਸ਼ੀ ਹਾਂ।
ਹਾਲਾਂਕਿ ਇੱਕ ਮੀਟਿੰਗ ਤੁਸੀਂ ਕਰ ਰਹੇ ਸੀ ਇੱਥੇ, ਵਡਾਲਾ ਸਾਹਿਬ ਹੋਣੀ, ਤੁਸੀਂ ਸਾਰੇ, ਚੰਦੂ ਮਾਜਰਾ ਸਾਹਿਬ, ਢੀਂਡਸਾ ਹੋਣੀ, ਤੁਸੀਂ ਹੋ ਗਏ, ਮਾਸਟਰ ਤਾਰਾ ਸਿੰਘ ਉਹਨਾਂ ਦਾ ਪਰਿਵਾਰ ਸੀ, ਤੁਸੀਂ ਕਾਫੀ ਜਾਣੇ ਇੱਥੇ ਮੀਟਿੰਗ ਕਰ ਰਹੇ ਸੀ। ਦੂਸਰੇ ਪਾਸੇ ਚੰਡੀਗੜ੍ਹ ਦੇ ਵਿੱਚ ਕੋਰ ਕਮੇਟੀ ਜਿਹੜੀ ਹੈਗੀ ਹੈ ਜਾਂ ਜਿਹੜੀ ਦੂਸਰੀ ਜਥੇਦਾਰਾਂ ਦੇ ਇੰਚਾਰਜ ਕਮੇਟੀ ਹੈ ਉਹ ਹੁੰਦੀ ਹੈ। ਬਿਆਨ ਆਉਂਦਾ ਹੈ ਜਿਹੜੇ ਕੁਝ Sukhbir Singh Badal ਦੇ ਖਾਸ ਨੇ, ਜਿਹੜੇ ਉਹਨਾਂ ਦੇ ਕੋਰ ਟੀਮ ਮੈਂਬਰਸ ਨੇ, ਰੋਜ਼ੀ ਬਰਗੰਦੀ ਦਾ ਹੀ ਮੈਂ ਜ਼ਿਕਰ ਕਰਦਾ, ਉਹ ਕਹਿੰਦੇ ਸਾਰੇ BJP ਦੇ ਇਸ਼ਾਰਿਆਂ ਦੇ ਉੱਤੇ ਕੰਮ ਹੋ ਰਹੇ ਨੇ। ਉਹਨਾਂ ਨੇ ਤੁਹਾਨੂੰ BJP ਦੀ B team ਦੱਸਿਆ ਕਿ ਤੁਸੀਂ BJP ਦੀ B team ਹੋ ਔਰ ਉਹਨਾਂ ਦੇ ਇਸ਼ਾਰਿਆਂ ਤੇ ਤੁਸੀਂ ਇਹ ਸਾਰਾ ਕੰਮ ਕਰ ਰਹੇ ਹੋ।
ਸਾਨੂੰ ਪਤਾ ਹੀ ਸੀ ਜੀ ਉਹਨਾਂ ਨੇ ਇਹ ਕਹਿਣਾ, ਕਿਉਂਕਿ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ ਨਾ ਜੀ, ਉਹਨਾਂ ਨੂੰ ਵੀ ਕਹਿੰਦੇ ਸੀ ਕਾਂਗਰਸ ਨੇ ਤੋਰਿਆ। ਜਦ ਤੱਕ ਗੁਰਚਰਨ ਸਿੰਘ ਟੌਹੜੇ ਨੇ ਆਵਾਜ਼ ਉਠਾਈ ਸੀ, ਉਹਨਾਂ ਨੂੰ ਕਹਿੰਦੇ ਸੀ ਕਾਂਗਰਸ ਦਾ ਬੀ ਟੀਮ ਹੈ। ਜਦੋਂ ਮੈਂ ਪਿਛਲੀ ਵਾਰੀ ਚੋਣ ਲੜੀ ਸੀ ਅਣਖ ਵਿੱਚ ਆ ਕੇ, ਗੈਰਤ ਵਿੱਚ ਆ ਕੇ, ਤੇ ਉਸ ਵੇਲੇ ਵੀ ਮੈਂ ਬੀ ਟੀਮ ਦੇ ਵਿੱਚ ਸੀ। ਅੱਜ ਵੀ ਜਿਹੜਾ ਸਾਨੂੰ ਪਤਾ ਸੀ ਉਹਨਾਂ ਨੇ ਇਹ ਗੱਲ ਕਹਿਣੀ ਹੈ, ਪਰ ਦੁੱਖ ਦੀ ਗੱਲ ਹੈ ਕਿ BJP ਦੀ ਇਹ 'ਚ ਕੀ ਗੱਲ ਆ ਗਈ? ਗੱਲਾਂ ਤਾਂ ਸਾਡੀਆਂ ਨੇ, ਗੱਲਾਂ ਤਾਂ ਲੋਕਾਂ ਦੀਆਂ ਨੇ, ਇਹ ਤੇ ਲੋਕਾਂ ਦੀ ਆਵਾਜ਼ ਹੈ। ਵੋਟਾਂ ਫਿਰ ਕਿਉਂ ਨਹੀਂ ਪੈਂਦੀਆਂ? ਜੇ ਤੁਸੀਂ ਸਹੀ ਸੀ ਅਕਾਲੀ ਦਲ ਦੇ, ਤੇ ਲੋਕਾਂ ਤੇ BJP ਨੂੰ ਵੋਟਾਂ ਪਾਤੀਆਂ, ਕਾਂਗਰਸ ਨੂੰ ਵੋਟਾਂ ਪਾਤੀਆਂ, Aam Aadmi Party ਨੂੰ ਵੋਟਾਂ ਪਾਤੀਆਂ, ਸਾਨੂੰ ਨਹੀਂ ਚੱਲਿਆ। ਇਹ ਵੀ ਤੇ ਸੋਚੋ ਨਾ, ਇਹ ਕਿਉਂ ਨਹੀਂ ਚੱਲ ਰਹੇ? ਦਵਾਈ ਜਿਹੜੀ ਹੈ ਉਹ ਦਿਓ ਜਿਹੜੀ ਲੋਕਾਂ ਨੂੰ ਢਿੱਡ ਵਿੱਚ ਪੀੜ ਹੈ।
ਦੁੱਖ ਤੇ ਲੋਕਾਂ ਨੂੰ ਢਿੱਡ ਦੇ ਵਿੱਚ ਪੀੜ ਦਾ, ਬਿਮਾਰੀ ਤਾਂ ਉਹਦੇ ਢਿੱਡ ਵਿੱਚ ਹੈ ਤੇ ਅਸੀਂ ਇਲਾਜ ਬਾਂਹ ਦਾ ਕਰੀ ਜਾਈਏ। ਸੋ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਇਹਨਾਂ ਲੋਕਾਂ ਨੇ ਕਹਿਣਾ ਸੀ।
ਉਹ ਕਹਿੰਦੇ ਕਿ ਪੰਥ ਨੂੰ ਕਮਜ਼ੋਰ ਕਰ ਰਹੇ ਹੋ ਤੁਸੀਂ, ਉਹਨਾਂ ਦੀ ਤਾਕਤਾਂ ਦੇ ਉੱਤੇ, BJP ਦੀ ਤਾਕਤਾਂ ਦੇ ਉੱਤੇ ਕਹਿੰਦੇ ਕਿ ਇਹ ਵੰਡੀਆਂ ਪਾਉਣ ਦਾ ਕੰਮ ਕਰ ਰਹੇ ਨੇ, ਇਹ ਧੜੇਬਾਜ਼ੀਆਂ ਕਰ ਰਹੇ ਨੇ, ਤੋੜਨ ਦੀ ਕੋਸ਼ਿਸ਼ਾਂ ਕਰ ਰਹੇ ਨੇ।
ਕੀ ਪੰਥ ਜਿਹੜਾ ਉੱਥੇ ਬੰਦਿਆਂ ਦੀ, ਕੁਝ ਬੰਦਿਆਂ ਦੀ ਪੰਡ ਬੰਨ੍ਹ ਕੇ ਤਕੜਾ ਹੋਣਾ? ਪੰਥ ਉਦਣ ਤਕੜਾ ਹੋਣਾ ਜੋ ਪੰਥ ਦੀ ਆਵਾਜ਼, ਪੰਥ ਦੀ ਸੋਚ, ਪੰਥ ਦੀ ਵਿਚਾਰਧਾਰਾ, ਪੰਥ ਦੇ ਸਿਧਾਂਤ, ਪੰਥ ਦਾ ਫਲਸਫਾ ਜਿਹੜਾ ਹੈ ਉਹ ਦੁਨੀਆ ਵਿੱਚ ਪਰਪੱਕ ਹੋਏਗਾ।
ਭੁੰਦਰ ਸਾਹਿਬ, ਦਲਜੀਤ ਚੀਮਾ, ਮਹੇਸ਼ਇੰਦਰ ਗਰੇਵਾਲ ਪ੍ਰੈਸ ਕਾਨਫਰੰਸ ਕਰਦੇ ਨੇ, ਕਹਿੰਦੇ 99% ਜਿਹੜੇ ਅਕਾਲੀ ਦਲ ਦੇ ਮੈਂਬਰ ਨੇ ਉਹ ਸਾਡੇ ਨਾਲ ਨੇ, ਉਹ Sukhbir Singh Badal ਦੇ ਨਾਲ ਨੇ। ਉਹਨਾਂ ਨੇ ਹੱਥ ਖੜੇ ਕਰਕੇ ਉੱਥੇ Sukhbir Singh Badal ਵਾਸਤੇ ਹਮਾਇਤ ਜਤਾਈ।
99% ਕਿਉਂ ਕਿਹਾ ਜੀ? 100 ਕਿਉਂ ਨਹੀਂ ਕਿਹਾ? ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਹਾਂ, ਸਾਨੂੰ ਬਾਹਰ ਕਿਉਂ ਕੱਢਦੇ ਆ? ਅਸੀਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ। ਅਸੀਂ ਕਿਸੇ ਬੰਦੇ ਦੇ ਨਹੀਂ ਹੈ, ਅਸੀਂ ਪੰਥ ਦੇ ਹਾਂ, ਅਸੀਂ ਗ੍ਰੰਥ ਦੇ ਹਾਂ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਾਂ।
ਤੁਸੀਂ ਕੀ ਚਾਹੁੰਦੇ ਹੋ, ਜੇ Sukhbir Singh Badal ਅਸਤੀਫਾ ਦਿੰਦੇ ਨੇ, ਕੋਈ ਹੋਰ ਆਉਂਦਾ ਹੈ, ਤਾਂ ਕੌਣ ਹੈ ਜਿਹੜਾ ਅਕਾਲੀ ਦਲ ਨੂੰ ਲੀਡ ਕਰ ਸਕਦਾ? ਤੁਹਾਨੂੰ ਕੋਈ ਚਿਹਰਾ ਨਜ਼ਰ ਆਉਂਦਾ ਹੈ?
ਇਹਦਾ ਮਤਲਬ ਕਿ ਜੇ ਸਰਦਾਰ Sukhbir Singh Badal ਨਹੀਂ ਹੋਏਗਾ ਤੇ ਫਿਰ ਪਾਰਟੀ ਚੱਲਣੀ ਨਹੀਂ, ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਜਾਏ।
ਨਹੀਂ, ਮੈਂ ਚਿਹਰਾ ਪੁੱਛਣਾ ਤੁਹਾਨੂੰ, ਕੋਈ ਹੈ ਤੁਸੀਂ ਕੋਈ ਸੋਚਿਆ ਹੋਇਆ?
ਜੀ, ਅਸੀਂ ਤੇ ਸਾਰੇ ਬੈਠੇ ਹਾਂ, ਅਜੇ ਬਾਅਦ ਵਿੱਚ ਅਗਲੀ ਵਿਚਾਰ ਆਏਗੀ।
1 ਜੁਲਾਈ ਨੂੰ ਕੀ ਕਰਨ ਜਾ ਰਹੇ ਹੋ ਤੁਸੀਂ? ਦਰਬਾਰ ਸਾਹਿਬ ਜਾਓਗੇ?
ਅਸੀਂ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਵਾਂਗੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਾਂਗੇ, ਅਸੀਂ ਚਿੱਠੀ ਦੇਵਾਂਗੇ, ਭਾਈ ਅਸੀਂ ਆਪ ਜੀ ਕੋਲ ਪੇਸ਼ ਹੋਣਾ ਚਾਹੁੰਦੇ ਹਾਂ। ਆਹ ਗੱਲਾਂ ਨੇ ਸਾਡੇ ਅੰਦਰ, ਸਾਨੂੰ ਪਸ਼ਚਾਤਾਪ ਅਸੀਂ ਕਰਨਾ ਹੈ, ਕਿਉਂਕਿ ਅਸੀਂ ਜੋ ਤੁਰੇ ਹੈ ਸਾਡੇ ਮਨ ਦੇ ਉੱਤੇ ਬੋਝ ਹੈ ਕਿ ਇਹ ਲੋਕ ਸਾਡੇ ਨਾਲ ਕਿਉਂ ਟੁੱਟੇ ਆ। ਅਸੀਂ ਉਹਨਾਂ ਦੇ ਸਕੂਨ ਦੇਣਾ ਚਾਹੁੰਦੇ ਹਾਂ।
ਤੁਸੀਂ ਅੰਦਰ ਵੀ ਭਾਵੁਕ ਹੋ ਰਹੇ ਸੀ, ਤੁਸੀਂ ਕਿਹਾ ਮੈਨੂੰ ਇਹ ਚੀਜ਼ਾਂ ਦੁੱਖ ਪਹੁੰਚਾਉਂਦੀਆਂ ਨੇ। ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦੁੱਖ ਪਹੁੰਚਾਉਂਦੀਆਂ?
ਦੁੱਖ ਤੇ ਇਹ ਪਹੁੰਚਾਉਂਦੀਆਂ ਜੀ ਸਾਡੇ, ਦੇਖੋ ਜੀ, ਬੰਦਾ ਉਦੋਂ ਮਰਦਾ ਜਦੋਂ ਲੋਕਾਂ ਦਾ ਵਿਸ਼ਵਾਸ ਤੁਹਾਡੇ ਤੋਂ ਟੁੱਟ ਜਾਏ। ਅੱਜ ਲੋਕਾਂ ਦਾ ਵਿਸ਼ਵਾਸ ਅਸੀਂ ਗੁਆ ਬੈਠੇ ਹਾਂ ਜੀ। ਜੇ ਵਿਸ਼ਵਾਸ ਹੀ ਨਹੀਂ ਸਾਡੇ ਤੇ ਰਿਹਾ, ਸਾਨੂੰ ਲੀਡਰ ਕਹਾਉਣ ਦਾ ਕੀ ਹੱਕ ਹੈ?
ਠੀਕ ਹੈ, Bibi Jagir Kaur ਹੋਣੀ ਹਾਲਾਂਕਿ ਬਿਜ਼ੀ ਨੇ, ਕਹਿੰਦੇ ਕਿ ਅੱਗੇ ਜਾਣਾ ਇਹਨਾਂ ਨੇ, ਆਪਣੀਆਂ ਮੀਟਿੰਗਾਂ ਚੱਲ ਰਹੀਆਂ ਨੇ, ਅਕਾਲੀ ਦਲ ਦਾ ਜੋ ਉਮੀਦਵਾਰ ਹੈ ਉਸ ਦੇ ਵਾਸਤੇ ਵੀ ਪ੍ਰਚਾਰ ਕਰਨਾ ਹੈ। ਤਾਂ ਦੇਖਣਾ ਹੋਊਗਾ ਕਿ ਅਕਾਲੀ ਦਲ ਦੇ ਵਿੱਚ ਹੁਣ ਕਿਹੋ ਜਿਹੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਸੁਰ ਨਜ਼ਰ ਆਉਂਦੇ ਨੇ ਲੀਡਰਾਂ ਦੇ। ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਧੜਾ ਜਿਹੜਾ ਹੈ ਉਹ ਬੈਠਕਾਂ ਕਰ ਰਿਹਾ, ਦੂਸਰੇ ਪਾਸੇ ਚੰਡੀਗੜ੍ਹ ਦੇ ਵਿੱਚ ਇੱਕ ਵੱਖਰੀ ਬੈਠਕਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.